ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਫਿਰ ਤੋਂ ਇਹ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੀ ਕੈਂਪੇਨ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਕਿ ਇਸ ਵਾਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਦੇ ਉੱਤੇ ਤਰਨਤਾਰਨ ਸ਼ਹਿਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਪੰਜ ਹਜ਼ਾਰ ਬੱਚਿਆਂ ਦੇ ਨਾਲ ਇੱਕ ਜੋ ਰੈਲੀ ਕੱਢੀ ਜਾਣੀ ਆ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਖਾਸ ਤੌਰ ਦੇ ਉੱਤੇ ਇਸ ਰੈਲੀ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ ਹੈਗੇ ਨੇ, ਲਾਲਜੀਤ ਸਿੰਘ ਭੁੱਲਰ ਜਿਹੜੇ ਨੇ, ਉਹ ਖਾਸ ਤੌਰ ਤੇ ਇਸ ਰੈਲੀ ਦੇ ਵਿੱਚ ਮੌਜੂਦ ਨੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਹਰਕ੍ਰਿਸ਼ਨ ਸਕੂਲ ਤੋਂ ਲੈ ਕੇ ਤਰਨਤਾਰਨ ਦੇ ਵਿੱਚ ਜਿੱਥੇ ਕਿ ਪੰਜ ਹਜ਼ਾਰ ਬੱਚੇ ਜਿਹੜੇ ਨੇ ਉਹ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬਾਨ ਉੱਤੇ ਉਸ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਵਿਸ਼ੇਸ਼ ਤੌਰ ਦੇ ਉੱਤੇ ਨਾਲ ਮੌਜੂਦ ਹੈਗਾ। ਤਾਂ ਇਸ ਜਗ੍ਹਾ ਤੋਂ ਲੈ ਕੇ ਜੋ ਸਟਾਰਟ ਹੋਏਗੀ ਰੈਲੀ ਹਰਕ੍ਰਿਸ਼ਨ ਸਕੂਲ ਤੋਂ, ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਹੁੰਦੀ ਹੋਈ ਬੋਲੀ ਚੌਂਕ ਤੋਂ ਹੁੰਦੀ ਤਰਨਤਾਰਨ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਵਿਖੇ ਜਾ ਕੇ ਜਿਹੜੀ ਹੈ ਰੈਲੀ ਸਮਾਪਤ ਹੋਏਗੀ। ਤਾਂ ਇਸ ਦੀ ਜਿਹੜੀਆਂ ਵਿਸ਼ੇਸ਼ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸਾਂਝੀਆਂ ਕਰ ਰਹੇ ਹਾਂ ਕਿ ਲਾਲਜੀਤ ਸਿੰਘ ਭੁੱਲਰ ਜੋ ਕਿ ਟਰਾਂਸਪੋਰਟ ਮੰਤਰੀ ਤੇ ਜੇਲ੍ਹ ਮੰਤਰੀ ਨੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ 'ਚ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜੋ ਲਾਲਜੀਤ ਸਿੰਘ ਭੁੱਲਰ ਨੇ ਉਹ ਖਾਸ ਤੌਰ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਦੇ ਨਾਲ ਮੌਜੂਦ ਹੈਗੇ ਨੇ ਮੌਕੇ ਤੇ। ਤਾਂ ਦੱਸ ਦਈਏ ਕਿ ਜੋ ਨਸ਼ਾ ਵਿਰੁੱਧ ਰੈਲੀ ਯੁੱਧ ਨਸ਼ਾ ਵਿਰੁੱਧ ਜਿਹੜਾ ਕਾਫੀ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਤਾਂ ਉੱਥੇ ਹੀ ਇਸ ਵਾਰ ਜੋ ਆ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਸਕੂਲ ਦੇ ਬੱਚੇ ਹੈਗੇ ਨੇ, ਵੱਖ-ਵੱਖ ਸਕੂਲ ਤੋਂ ਜਿਹੜੇ ਬੱਚੇ ਪੰਜ ਹਜ਼ਾਰ ਜਿਹੜੇ ਬੱਚੇ ਅੱਜ ਇਸ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਨਾਲ ਇਹ ਜੋ ਰੈਲੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੁੰਦੀ ਹੋਈ ਬੌਲੀ ਸਾਹਿਬ ਚੌਂਕ ਤੋਂ ਜੋ ਕਹਿ ਸਕਦੇ ਹਾਂ ਕਿ ਤਰਨਤਾਰਨ ਸਾਹਿਬ ਵਿਖੇ ਜਾ ਕੇ ਇਹ ਜੋ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਇਹ ਰੈਲੀ ਸਮਾਪਤ ਹੋਣੀ ਹੈ, ਤਾਂ ਇਸ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ, ਜਿੱਥੇ ਕਿ ਪੰਜਾਬ ਭਰ ਦੇ ਵਿੱਚ ਨਸ਼ਾ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਆ ਕਾਫੀ ਵੱਡੇ ਉਪਰਾਲੇ ਕਰਦੀ ਦਿਖਾਈ ਦੇ ਰਹੀ ਆ। ਲਗਾਤਾਰ ਜੋ ਇਸ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਬੜੇ ਵੱਡੇ ਐਕਸ਼ਨ ਦੇ ਵਿੱਚ ਹੈਗੀ ਆ, ਜਿੱਥੇ ਕਿ ਨਸ਼ੇ ਤਸਕਰਾਂ ਦੇ ਘਰ ਤੱਕ ਜਿਹੜੇ ਆ ਉਹ ਢਾਏ ਜਾ ਰਹੇ ਨੇ, ਐਨਕਾਊਂਟਰ ਕੀਤੇ ਜਾ ਰਹੇ ਨੇ ਪੰਜਾਬ ਪੁਲਿਸ ਵੱਲੋਂ। ਅਕਸਰ ਡੀਜੀਪੀ ਪੰਜਾਬ ਜਿਹੜੇ ਨੇ ਉਹ ਵਿਸ਼ੇਸ਼ ਤੌਰ ਦੇ ਉੱਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੈਕਿੰਗ ਵੀ ਕਰਦੇ ਦਿਖਾਈ ਦਿੰਦੇ ਨੇ। ਤਾਂ ਸਿਰਫ ਤਾਂ ਸਿਰਫ ਨਸ਼ੇ ਨੂੰ ਲੈ ਕੇ, ਨਸ਼ੇ ਦੇ ਕਿਉਂਕਿ ਜੋ ਸਰਕਾਰ ਬਣੀ ਸੀਗੀ ਉਸ ਵੇਲੇ ਵੀ ਕਿਹਾ ਗਿਆ ਸੀਗਾ ਕਿ ਪੰਜਾਬ ਭਰ ਦੇ ਵਿੱਚ ਜਿਹੜਾ ਨਸ਼ਾ ਉਸ ਨੂੰ ਖਤਮ ਕਰਨ ਦੀ ਜਿਹੜੀ ਸਹੁੰ ਚੁੱਕੀ ਸੀਗੀ, ਤਾਂ ਉਸ ਨੂੰ ਲੈ ਕੇ ਹੁਣ ਲਗਾਤਾਰ ਜੋ ਇਹ ਰੈਲੀ ਜਿਹੜੀ ਲਗਾਤਾਰ ਕੱਢੀ ਜਾ ਰਹੀ ਹੈ ਯੁੱਧ ਨਸ਼ਾ ਵਿਰੁੱਧ। ਤਾਂ ਉੱਥੇ ਹੀ ਆਪਣੇ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਬੱਚਿਆਂ ਦੀ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਜਾਣ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਜਿਹੜੇ ਸਕੂਲ ਦੇ ਬੱਚੇ ਹੈਗੇ ਨੇ ਉਹ ਇਸ ਰੈਲੀ ਦੇ ਵਿੱਚ ਪਹੁੰਚੇ ਨੇ। ਤੁਸੀਂ ਵੇਖ ਸਕਦੇ ਹੋ ਕਿ ਸਾਰਾ ਇਹ ਜੋ ਸਕੂਲ ਸਟਾਫ ਹੈਗਾ, ਸਕੂਲ ਦੇ ਬੱਚੇ ਹੈਗੇ ਨੇ, ਉਹ ਖਾਸ ਤੌਰ ਦੇ ਉੱਤੇ ਇਸ ਜਗ੍ਹਾ ਦੇ ਵਿੱਚ ਪਹੁੰਚੇ ਨੇ ਜੋ ਜਿੱਥੋਂ ਰੈਲੀ ਸਟਾਰਟ ਹੋਣੀ ਹੈ। ਤਾਂ ਇੱਥੋਂ ਦੀ ਹੁਣ ਕੁਝ ਹੀ ਸਮੇਂ ਦੇ ਵਿੱਚ ਜੋ ਰੈਲੀ ਆਰੰਭ ਕਰ ਦਿੱਤੀ ਜਾਏਗੀ।
ਜੋ ਛੋਟੇ ਛੋਟੇ ਬੱਚੇ ਨੇ ਪੂਰੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਾਂਦੇ ਹੋਏ ਇੱਕ ਸੰਦੇਸ਼ ਦੇਣਗੇ ਜੋ ਸ਼ਹਿਰ ਵਾਸੀਆਂ ਨੂੰ ਕਿ ਨਸ਼ੇ ਨੂੰ ਜਿਹੜਾ ਤਿਆਗਣਾ ਚਾਹੀਦਾ।
ਮੈਂਬਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਹਨ। ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਤੌਰ ਤੇ ਜੀ ਆਇਆਂ ਕਹਿੰਦਾ ਹਾਂ।
ਤਾਂ ਉੱਥੇ ਹੀ ਲਾਲਜੀਤ ਸਿੰਘ ਭੁੱਲਰ ਹੁਣ ਕੁਝ ਹੀ ਸਮੇਂ ਦੇ ਵਿੱਚ ਇਹਨਾਂ ਨੂੰ ਸੰਬੋਧਨ ਵੀ ਕਰਨਗੇ ਤੇ ਨਾਲ ਮੀਡੀਆ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਦਿਖਾਈ ਦੇਣਗੇ।
ਮਾਨਯੋਗ ਐਸਡੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਸਮੁੱਚਾ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਦਾ ਵੀ ਹਾਰਦਿਕ ਤੌਰ ਤੇ ਸਵਾਗਤ। ਵੱਖ-ਵੱਖ ਵਿਭਾਗਾਂ।
ਬੱਚੇ ਜੋ ਜਿੱਥੇ ਕਿ ਛੋਟੇ ਛੋਟੇ ਬੱਚੇ ਅੱਜ ਇਸ ਰੈਲੀ ਨੂੰ ਸੰਬੋਧਨ ਕਰਨਗੇ, ਜੋ ਇਸ ਰੈਲੀ ਦੇ ਵਿੱਚ ਹਿੱਸਾ ਲੈ ਰਹੇ ਨੇ, ਉੱਥੇ ਹੀ ਜੋ ਮੰਤਰੀ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਮੰਤਰੀ ਸਾਹਿਬਾਨ ਦੀ ਵੀ ਤਸਵੀਰ ਜਿਹੜੀ ਹੈ ਸਾਂਝੀ ਕਰ ਦਿੰਦੇ ਆ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀ ਤਸਵੀਰ ਲਗਾਤਾਰ ਸਾਂਝੀ ਕੀਤੀ ਜਾਵੇ ਕਿ ਰਾਸ਼ਟਰ ਗਾਣ ਵਾਸਤੇ ਜੋ ਮੰਤਰੀ ਸਾਹਿਬਾਨ ਜੋ ਸਟੇਜ ਤੇ ਦਿਖਾਈ ਦੇ ਰਹੇ ਨੇ। ਤਾਂ ਹੁਣ ਜਿਹੜੀ ਇਸ ਰੈਲੀ ਨੂੰ ਹਰੀ ਝੰਡੀ ਕੁਝ ਹੀ ਸਮੇਂ ਦੇ ਵਿੱਚ ਮੰਤਰੀ ਸਾਹਿਬਾਨ ਵੱਲੋਂ ਦਿੱਤੀ ਜਾਣੀ ਹੈ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਇਸ ਨਸ਼ੇ ਵਿਰੁੱਧ ਰੈਲੀ ਨੂੰ ਲੈ ਕੇ ਬੱਚਿਆਂ ਨੂੰ ਜਿਹੜਾ ਫਲੈਗ ਪੋਸਟ ਉਹਨਾਂ ਵੱਲੋਂ ਹਰੀ ਝੰਡੀ ਜਿਹੜੀ ਦੇ ਦਿੱਤੀ ਗਈ ਆ। ਤਾਂ ਹੁਣ ਬੱਚੇ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੁੰਚ ਕੇ ਪੂਰੇ ਜ਼ਿਲ੍ਹਾ ਵਾਸੀਆਂ ਨੂੰ ਜਿਹੜਾ ਇੱਕ ਨਸ਼ਾ ਤਿਆਗਣ ਦੀ ਜਿਹੜੀ ਇੱਕ ਅਪੀਲ ਕਰਨ, ਇੱਕ ਸੇਧ ਦੇਣਗੇ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਹੁਣ ਪੂਰੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਾਂਦੇ ਜੋ ਦਿਖਾਈ ਦੇਣਗੇ। ਤਾਂ ਉੱਥੇ ਹੀ ਮੰਤਰੀ ਸਾਹਿਬਾਨ ਜੋ ਨੇ ਉਹ ਇੱਥੇ ਮੌਜੂਦ ਨੇ। ਤਾਂ ਮੰਤਰੀ ਸਾਹਿਬ, ਅੱਜ ਇਹ ਜੋ ਰੈਲੀ ਜਿਹੜੀ ਇੱਥੇ ਕੀਤੀ ਗਈ ਹੈ, ਲਗਾਤਾਰ ਪੂਰੇ ਸੂਬੇ ਭਰ ਦੇ ਵਿੱਚ ਇਹ ਚੱਲ ਰਹੀ ਹੈ, ਤਾਂ ਤੁਸੀਂ ਕਿਵੇਂ ਵੇਖਦੇ ਹੋ, ਅੱਜ ਇੱਥੇ ਪਹੁੰਚੇ ਹੋ?
ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਹਰ ਪੁਲਿਸ ਦਾ ਅਫਸਰ, ਸਿਵਲ ਦਾ ਅਫਸਰ, ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਅਫਸਰ ਜਿਹੜੇ ਆ ਉਹ ਤਹਈਆ ਕਰ ਚੁੱਕੇ ਆ ਕਿ ਜਿਹੜਾ ਇਹ ਜ਼ਹਿਰ ਆ, ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਵੇਲੇ ਬੂਟੇ ਲੱਗੇ, ਉਹਨਾਂ ਨੂੰ ਸਿੰਜਿਆ ਗਿਆ, ਉਹ ਬੂਟੇ ਵੱਡੇ ਹੋਏ ਤੇ ਅੱਜ ਇਹ ਪਹਿਲੀ ਸਰਕਾਰ ਆ ਜਿਨੇ ਸਮਗਲਰਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਆ। ਅੱਜ ਸਾਡੇ ਜਿਹੜੇ ਤਰਨਤਾਰਨ ਸ਼ਹਿਰ ਦੇ ਪਿਆਰੇ ਪਿਆਰੇ ਬੱਚੇ ਆ, ਉਹਨਾਂ ਦੇ ਨਾਲ ਅਸੀਂ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਸ਼ੁਰੂ ਕਰਕੇ ਬੋੜੀ ਚੌਂਕ ਤੋਂ ਹੁੰਦੇ ਹੋਏ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਥਾਨ ਤੇ ਨਤਮਸਤਕ ਹੋਵਾਂਗੇ, ਸਰਬੱਤ ਦੇ ਭਲੇ ਦੀ ਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਾਂਗੇ। ਤੇ ਅਸੀਂ ਅੱਜ ਇੱਥੇ ਤਹੱਈਆ ਕੀਤਾ ਆ ਸਾਰਿਆਂ ਨੇ ਵੀ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਜਿਹੜੇ ਕੋਈ ਸਮਗਲਰ ਆ ਉਹਨਾਂ ਦੀ ਜਾਣਕਾਰੀ ਅਸੀਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਦਵਾਂਗੇ, ਭਾਵੇਂ ਵਿੱਚ ਬੱਚੇ ਨੇ, ਭਾਵੇਂ ਸਿਆਣੇ ਨੇ, ਭਾਵੇਂ ਕਿਸੇ ਡਿਪਾਰਟਮੈਂਟ ਦੇ ਅਫਸਰ ਨੇ, ਭਾਵੇਂ ਐਮਐਲਏ, ਮੰਤਰੀ ਸਾਹਿਬਾਨ ਤੇ ਭਾਵੇਂ ਸਾਡੇ ਚੇਅਰਮੈਨ ਨੇ। ਕਿਸੇ ਇਹੋ ਜਿਹੇ ਸਮਗਲਰ ਦਾ ਕਿਤੇ ਵੀ ਕੋਈ ਮੋਤਬਰ ਸਾਥ ਨਹੀਂ ਦੇਊਗਾ। ਸਾਡੀਆਂ ਪੰਚਾਇਤਾਂ ਵੱਲੋਂ ਮਤੇ ਪਾਏ ਗਏ ਆ ਤੇ ਇਹ ਜਿਹੜਾ ਜ਼ਹਿਰ ਆ ਇਹਨੂੰ ਖਤਮ ਕਰਕੇ ਅਸੀਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਵਾਂਗੇ। ਇਸ ਜ਼ਹਿਰ ਨੇ ਬੜਾ ਨੁਕਸਾਨ ਕੀਤਾ ਤੇ ਕੋਈ ਵੀ ਸਰਕਾਰ ਜਦੋਂ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਕੰਮ ਕਰਨ ਲੱਗ ਪਏ ਤੇ ਇਹੋ ਜਿਹੀਆਂ ਅਲਾਮਤਾਂ ਜਿਹੜੀਆਂ ਸਮਾਜ ਦੇ ਵਿੱਚੋਂ ਆਪੇ ਹੀ ਖਤਮ ਹੋ ਜਾਂਦੀਆਂ। ਪਹਿਲੀ ਸਰਕਾਰ ਆ ਜਿਨੇ ਸਕੂਲਾਂ ਦੇ ਵਿੱਚ ਟੀਚਰ ਪੂਰੇ ਕਰਕੇ, ਚੰਗੀ ਪੜ੍ਹਾਈ ਦੇ ਕੇ, ਸਿੱਖਿਆ ਕ੍ਰਾਂਤੀ ਲਿਆ ਕੇ ਸਿਹਤ ਦੇ ਵਿੱਚ ਸਿਸਟਮ 'ਚ ਸੁਧਾਰ ਕੀਤਾ ਤੇ ਉਹਦੇ ਬਾਅਦ ਹੁਣ ਬੱਚਿਆਂ ਨੂੰ ਰੁਜ਼ਗਾਰ ਦੇ ਰਹੀ ਆ। ਜਦੋਂ ਬੱਚਿਆਂ ਨੂੰ ਰੁਜ਼ਗਾਰ ਮਿਲੂ, ਭਾਵੇਂ ਇੰਡਸਟਰੀ ਦੇ ਵਿੱਚ ਮਿਲੇ, ਭਾਵੇਂ ਕਿਸੇ ਵੱਡੀ ਜਿਹੜੀ ਕੋਈ ਫਰਮ ਆ ਉਹ ਬੱਚੇ ਨੂੰ ਲੈ ਕੇ ਜਾਵੇ, ਵੱਡਾ ਪੈਕੇਜ ਦੇਵੇ ਜਾਂ ਸਰਕਾਰੀ ਤੌਰ ਤੇ ਨੌਕਰੀਆਂ ਮਿਲਣ, ਤੇ ਬੱਚੇ ਆਟੋਮੈਟਿਕ ਹੀ ਸਿੱਧੇ ਰਸਤੇ ਤੇ ਪੈ ਜਾਣਗੇ। ਤੇ ਬੱਚਿਆਂ ਨੂੰ ਵੀ ਬੇਨਤੀ ਆ, ਸਵੇਰ ਤੇ ਸ਼ਾਮ ਦਾ ਟਾਈਮ ਘੰਟਾ ਦੋ ਘੰਟੇ ਜਿਹੜੀ ਆ ਗਰਾਊਂਡ ਦੇ ਵਿੱਚ ਆਪਦੀ ਕੋਈ ਨਾ ਕੋਈ ਗੇਮ ਦੀ ਪ੍ਰੈਕਟਿਸ ਕਰਨ। ਜਦੋਂ ਬੱਚੇ ਗਰਾਊਂਡ ਨਾਲ ਜੁੜਨਗੇ, ਖੇਡਾਂ ਨਾਲ ਜੁੜਨਗੇ, ਉਦੋਂ ਇਹੋ ਜਿਹੀਆਂ ਲਾਮਤਾਂ ਆਪੇ ਹੀ ਖਤਮ ਹੋ ਜਾਂਦੀਆਂ।
ਸਰ, ਜਿਵੇਂ ਵੇਖਣ ਨੂੰ ਮਿਲਦਾ ਵੀ ਬਾਰਡਰ ਸਰਹੱਦੀ ਏਰੀਆ ਵਾ, ਸਭ ਤੋਂ ਜ਼ਿਆਦਾ ਨਸ਼ਾ ਇੱਧਰਲੀ ਸਾਈਡ ਤੇ ਆ, ਹਜੇ ਤੱਕ ਕਿਸੇ ਸਮਗਲਰ ਦਾ ਘਰ ਜਿਹੜਾ ਵਾ ਇੱਥੇ ਜ਼ਿਲ੍ਹੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ।
ਸਾਡੇ ਵੱਲੋਂ ਜਿਹੜੇ ਜਿਨ੍ਹਾਂ ਤੇ ਅੱਠ ਅੱਠ ਦਸ ਦਸ ਪਰਚੇ ਸਮਗਲਰਾਂ ਤੇ, ਸਾਡੇ ਵੱਲੋਂ ਸਾਰੇ ਐਮਐਲਏ ਸਾਡੇ ਜ਼ਿਲ੍ਹੇ ਦੇ, ਸਾਡੇ ਵੱਲੋਂ ਵੀ ਪੱਟੀ ਹਲਕੇ ਤੋਂ ਵੀ ਅਸੀਂ ਲਿਸਟਾਂ ਬਣਾ ਕੇ ਸਾਡੇ ਜਿਹੜੇ ਐਸਐਸਪੀ ਸਾਹਿਬ ਹੈ ਉਹਨਾਂ ਨੂੰ ਵੀ ਦਿੱਤੀਆਂ, ਤੇ ਛੇਤੀ ਇੱਥੇ ਵੀ ਕਾਰਵਾਈਆਂ ਹੋਣਗੀਆਂ। ਜਿਹੜੇ ਸਮਗਲਰ ਆ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਹੋਊਗੀ। ਇਹ ਪਹਿਲੀ ਸਰਕਾਰ ਆ ਜਿਹਨੇ ਵੇਖੋ ਸਮਗਲਰਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਆ, ਤੇ ਲੋਕ ਵੀ ਮੰਨਦੇ ਆ, ਕਹਿੰਦੇ ਆ ਵੀ ਵਾਕਈ ਕਿਸੇ ਸਰਕਾਰ ਨੇ ਕਾਰਵਾਈ ਕੀਤੀ ਆ, ਤੇ ਨੱਬੇ ਪਰਸੈਂਟ ਸਮਗਲਰ ਇਹੋ ਜਿਹੇ ਆ ਜਿਹੜੇ ਜਾਂ ਤੇ ਆਪਦੇ ਘਰਾਂ ਨੂੰ ਜੰਦਰੇ ਮਾਰ ਕੇ ਆਪਦੇ ਰਿਸ਼ਤੇਦਾਰਾਂ ਕੋਲ ਚਲ ਗਏ ਆ ਜਾਂ ਦੂਜੀਆਂ ਸਟੇਟਾਂ ਚਲ ਗਏ ਆ। ਇਹ ਜਾਂ ਤੇ ਇਹ ਬੰਦੇ ਸੁਣ ਲੈਣ ਤੇ ਸਮਝ ਲੈਣ ਜਿਹੜੇ ਸਮਗਲਰ ਆ, ਜਾਂ ਤੇ ਜ਼ਹਿਰ ਦਾ ਕਾਰੋਬਾਰ ਛੱਡ ਦੇਣ ਜਾਂ ਫਿਰ ਪੰਜਾਬ ਛੱਡ ਕੇ ਪਾਕਿਸਤਾਨ ਚਲ ਜਾਣ। ਇੱਥੇ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ ਉਹਨਾਂ ਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਊਗਾ। ਜੇ ਨਾ ਹਟੇ ਤੇ ਇਹਨਾਂ ਤੇ ਪਰਚੇ ਕਰਕੇ ਜੇਲ੍ਹਾਂ 'ਚ ਭੇਜਿਆ ਜਾਊਗਾ।
ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀ ਕੀਤੀਆਂ ਨੇ, ਤਾਂ ਵਿਸ਼ੇਸ਼ ਤੌਰ ਦੇ ਉੱਤੇ ਜੋ ਮੰਤਰੀ ਸਾਹਿਬਾਨ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਵੱਲੋਂ ਖਾਸ ਤੌਰ ਤੇ ਗੱਲਬਾਤ ਜਿਹੜੀ ਆ ਮੀਡੀਆ ਦੇ ਨਾਲ ਕੀਤੀ ਗਈ ਹੈ। ਤਾਂ ਨਾਲ ਜਿਹੜੇ ਤਸਕਰ ਨੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ ਤਾਂ ਜਾਂ ਫਿਰ ਪੰਜਾਬ ਛੱਡ ਕੇ ਕਿਤੇ ਹੋਰ ਸੂਬੇ ਦੇ ਵਿੱਚ ਚਲੇ ਜਾਓ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਤਰਨਤਾਰਨ। ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਫਿਰ ਤੋਂ ਇੱਕ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੀ ਕੈਂਪੇਨ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਕਿ ਇਸ ਵਾਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਦੇ ਉੱਤੇ ਤਰਨਤਾਰਨ ਸ਼ਹਿਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਪੰਜ ਹਜ਼ਾਰ ਬੱਚਿਆਂ ਦੇ ਨਾਲ ਇੱਕ ਜੋ ਰੈਲੀ ਕੱਢੀ ਜਾਣੀ ਆ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਖਾਸ ਤੌਰ ਦੇ ਉੱਤੇ ਇਸ ਰੈਲੀ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨ ਹੈਗੇ ਨੇ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਖਾਸ ਤੌਰ ਤੇ ਇਸ ਰੈਲੀ ਦੇ ਵਿੱਚ ਮੌਜੂਦ ਨੇ। ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਹਰਕ੍ਰਿਸ਼ਨ ਸਕੂਲ ਤੋਂ ਲੈ ਕੇ ਤਰਨਤਾਰਨ ਦੇ ਵਿੱਚ ਜਿੱਥੇ ਕਿ ਪੰਜ ਹਜ਼ਾਰ ਬੱਚੇ ਜਿਹੜੇ ਨੇ ਉਹ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬਾਨ ਉੱਤੇ ਉਸ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਵਿਸ਼ੇਸ਼ ਤੌਰ ਦੇ ਉੱਤੇ ਨਾਲ ਮੌਜੂਦ ਹੈਗਾ। ਤਾਂ ਇਸ ਜਗ੍ਹਾ ਤੋਂ ਲੈ ਕੇ ਜੋ ਸਟਾਰਟ ਹੋਏਗੀ ਰੈਲੀ ਹਰਕ੍ਰਿਸ਼ਨ ਸਕੂਲ ਤੋਂ, ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਹੁੰਦੀ ਹੋਈ ਬੋਲੀ ਚੌਂਕ ਤੋਂ ਹੁੰਦੀ ਤਰਨਤਾਰਨ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਵਿਖੇ ਜਾ ਕੇ ਜਿਹੜੀ ਹੈ ਰੈਲੀ ਸਮਾਪਤ ਹੋਏਗੀ। ਤਾਂ ਇਸ ਦੀ ਜਿਹੜੀਆਂ ਵਿਸ਼ੇਸ਼ ਤਸਵੀਰਾਂ।